ਭਾਰੀ ਬਰਸਾਤ ਤੋਂ ਬਾਅਦ ਸੜਕਾਂ ਨੇ ਤਲਾਅ ਦਾ ਰੂਪ ਧਾਰਨ ਕਰ ਲਿਆ ਤੇ ਉੱਥੇ ਲੋਕਾਂ ਦਾ ਲੰਘਣਾ ਤਾਂ ਬੇਹੱਦ ਔਖਾ ਹੋ ਚੁੱਕਿਆ ਹੈ। ਲੱਕ ਲੱਕ ਤੱਕ ਪਾਣੀ ਭਰ ਚੁੱਕਿਆ ਹੈ ਤੇ ਲੋਕ ਤੈਰ ਕੇ ਹੁਣ ਇਸ ਪਾਣੀ ਦੇ ਵਿੱਚੋਂ ਲੰਘਦੇ ਹੋਏ ਵਿਖਾਈ ਦੇ ਰਹੇ ਨੇ। ਤਸਵੀਰਾਂ ਸਾਹਮਣੇ ਆਈਆਂ ਨੇ ਤਾਂ ਬੱਚਿਆਂ ਦਾ ਸਕੂਲ ਜਾਣਾ ਤੱਕ ਔਖਾ ਹੋ ਗਿਆ ਹੈ। ਸਕੂਲ ਜਾਣ ਵਾਲੇ ਵਿਦਿਆਰਥੀ ਜੋ ਕਿ ਇਸੇ ਪਾਣੀ ਦੇ ਵਿੱਚੋਂ ਲੰਘ ਰਹੇ ਨੇ, ਪਰ ਇੱਥੇ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਹੈ। ਬਿਜਲੀ ਦੇ ਖੰਭੇ ਨੇੜੇ ਨੇ, ਜੇਕਰ ਬਿਜਲੀ ਦਾ ਕਰੰਟ ਜਿਹੜਾ ਹੈ ਪਾਣੀ ਦੇ ਵਿੱਚ ਆ ਜਾਂਦਾ ਹੈ ਤਾਂ ਜਾਨ ਨੂੰ ਵੀ ਖਤਰਾ ਹੋ ਸਕਦਾ ਹੈ। ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ, ਜਿੱਥੇ ਬੱਚੇ ਤੇ ਆਮ ਲੋਕ ਜਿਹੜੇ ਨੇ ਇਸੇ ਪਾਣੀ ਦੇ ਵਿੱਚੋਂ ਲੰਘਦੇ ਹੋਏ ਨਜ਼ਰ ਆ ਰਹੇ ਨੇ। ਲੱਕ ਲੱਕ ਤੱਕ ਪਾਣੀ ਭਰ ਚੁੱਕਿਆ ਹੈ ਤੇ ਉੱਥੇ ਹੀ ਲੋਕ ਕਾਫੀ ਪਰੇਸ਼ਾਨ ਨੇ। ਤਾਂ ਤਸਵੀਰਾਂ ਵੇਖ ਲਓ ਕਿ ਪਾਣੀ ਦੇ ਨਾਲ ਸੜਕਾਂ ਜਿਹੜੀਆਂ ਨੇ ਇਹਨਾਂ ਨੇ ਤਲਾਅ ਦਾ ਰੂਪ ਧਾਰਨ ਕਰ ਲਿਆ। ਇੱਥੇ ਇਸ ਸੜਕ ਨੂੰ ਵੇਖ ਕੇ ਤੁਹਾਨੂੰ ਇੰਜ ਬਿਲਕੁਲ ਵੀ ਨਹੀਂ ਲੱਗ ਰਿਹਾ ਹੋਣਾ ਕਿ ਇਹ ਸੜਕ ਹੋਵੇਗੀ, ਬਿਲਕੁਲ ਤਲਾਅ ਲੱਗ ਰਿਹਾ ਹੈ। ਜਿਸ ਤਰੀਕੇ ਨਾਲ ਬੱਚੇ ਤੇ ਲੋਕ ਇਸ ਦੇ ਵਿੱਚੋਂ ਤੈਰ ਕੇ ਲੰਘਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਵੱਡੀ ਅਣਗਹਿਲੀ ਵੀ ਹੈ, ਕਿਉਂਕਿ ਜੇਕਰ ਬਿਜਲੀ ਦਾ ਕਰੰਟ ਪਾਣੀ ਦੇ ਵਿੱਚ ਆ ਜਾਂਦਾ ਹੈ ਤਾਂ ਇਸ ਦੇ ਲਈ ਕੌਣ ਜ਼ਿੰਮੇਵਾਰ ਹੋਵੇਗਾ? ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਹੈ। ਤਸਵੀਰਾਂ ਬਠਿੰਡਾ ਦੇ ਪਰਸਰਾਮ ਨਗਰ ਦੀਆਂ ਨੇ, ਜਿੱਥੇ ਬੱਚੇ ਮੋਢੇ ਤੇ ਬੈਗ ਟੰਗੇ ਹੋਏ ਨੇ ਤੇ ਪਾਣੀ ਦੇ ਵਿੱਚੋਂ ਲੰਘਦੇ ਹੋਏ ਨਜ਼ਰ ਆ ਰਹੇ ਨੇ। ਲੋਕ ਆਪਣੇ ਵਾਹਨ ਵੀ ਇਸੇ ਪਾਣੀ ਦੇ ਵਿੱਚੋਂ ਘਸੀਟ ਕੇ ਲਿਜਾ ਰਹੇ ਨੇ, ਤਾਂ ਕਿਉਂਕਿ ਪਾਣੀ ਦੇ ਕਾਰਨ ਵਾਹਨ ਬੰਦ ਹੋ ਚੁੱਕੇ ਨੇ। ਲੱਕ ਲੱਕ ਤੱਕ ਇੱਥੇ ਪਾਣੀ ਭਰਿਆ ਹੋਇਆ ਹੈ ਤੇ ਲੋਕਾਂ ਦਾ ਇੱਥੋਂ ਲੰਘਣਾ ਤੱਕ ਔਖਾ ਹੋ ਚੁੱਕਿਆ। ਭਾਰੀ ਬਰਸਾਤ ਤੋਂ ਬਾਅਦ ਸੜਕਾਂ ਨੇ ਤਲਾਅ ਦਾ ਰੂਪ ਧਾਰਨ ਕਰ ਲਿਆ ਤੇ ਉੱਥੇ ਲੋਕਾਂ ਦਾ ਲੰਘਣਾ ਤਾਂ ਬੇਹੱਦ ਔਖਾ ਹੋ ਚੁੱਕਿਆ ਹੈ। ਲੱਕ ਲੱਕ ਤੱਕ ਪਾਣੀ ਭਰ ਚੁੱਕਿਆ ਹੈ ਤੇ ਲੋਕ ਤੈਰ ਕੇ ਹੁਣ ਇਸ ਪਾਣੀ ਦੇ ਵਿੱਚੋਂ ਲੰਘਦੇ ਹੋਏ ਵਿਖਾਈ ਦੇ ਰਹੇ ਨੇ। ਤਸਵੀਰਾਂ ਸਾਹਮਣੇ ਆਈਆਂ ਨੇ ਤਾਂ ਬੱਚਿਆਂ ਦਾ ਸਕੂਲ ਜਾਣਾ ਤੱਕ ਔਖਾ ਹੋ ਗਿਆ ਹੈ। ਸਕੂਲ ਜਾਣ ਵਾਲੇ ਵਿਦਿਆਰਥੀ ਜੋ ਕਿ ਇਸੇ ਪਾਣੀ ਦੇ ਵਿੱਚੋਂ ਲੰਘ ਰਹੇ ਨੇ, ਪਰ ਇੱਥੇ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਹੈ। ਬਿਜਲੀ ਦੇ ਖੰਭੇ ਨੇੜੇ ਨੇ, ਜੇਕਰ ਬਿਜਲੀ ਦਾ ਕਰੰਟ ਜਿਹੜਾ ਹੈ ਪਾਣੀ ਦੇ ਵਿੱਚ ਆ ਜਾਂਦਾ ਹੈ ਤਾਂ ਜਾਨ ਨੂੰ ਵੀ ਖਤਰਾ ਹੋ ਸਕਦਾ ਹੈ। ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ, ਜਿੱਥੇ ਬੱਚੇ ਤੇ ਆਮ ਲੋਕ ਜਿਹੜੇ ਨੇ ਇਸੇ ਪਾਣੀ ਦੇ ਵਿੱਚੋਂ ਲੰਘਦੇ ਹੋਏ ਨਜ਼ਰ ਆ ਰਹੇ ਨੇ। ਲੱਕ ਲੱਕ ਤੱਕ ਪਾਣੀ ਭਰ ਚੁੱਕਿਆ ਹੈ ਤੇ ਉੱਥੇ ਹੀ ਲੋਕ ਕਾਫੀ ਪਰੇਸ਼ਾਨ ਨੇ। ਤਾਂ ਤਸਵੀਰਾਂ ਵੇਖ ਲਓ ਕਿ ਪਾਣੀ ਦੇ ਨਾਲ ਸੜਕਾਂ ਜਿਹੜੀਆਂ ਨੇ ਇਹਨਾਂ ਨੇ ਤਲਾਅ ਦਾ ਰੂਪ ਧਾਰਨ ਕਰ ਲਿਆ। ਇੱਥੇ ਇਸ ਸੜਕ ਨੂੰ ਵੇਖ ਕੇ ਤੁਹਾਨੂੰ ਇੰਜ ਬਿਲਕੁਲ ਵੀ ਨਹੀਂ ਲੱਗ ਰਿਹਾ ਹੋਣਾ ਕਿ ਇਹ ਸੜਕ ਹੋਵੇਗੀ, ਬਿਲਕੁਲ ਤਲਾਅ ਲੱਗ ਰਿਹਾ ਹੈ। ਜਿਸ ਤਰੀਕੇ ਨਾਲ ਬੱਚੇ ਤੇ ਲੋਕ ਇਸ ਦੇ ਵਿੱਚੋਂ ਤੈਰ ਕੇ ਲੰਘਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਵੱਡੀ ਅਣਗਹਿਲੀ ਵੀ ਹੈ, ਕਿਉਂਕਿ ਜੇਕਰ ਬਿਜਲੀ ਦਾ ਕਰੰਟ ਪਾਣੀ ਦੇ ਵਿੱਚ ਆ ਜਾਂਦਾ ਹੈ ਤਾਂ ਇਸ ਦੇ ਲਈ ਕੌਣ ਜ਼ਿੰਮੇਵਾਰ ਹੋਵੇਗਾ? ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਹੈ। ਤਸਵੀਰਾਂ ਬਠਿੰਡਾ ਦੇ ਪਰਸਰਾਮ ਨਗਰ ਦੀਆਂ ਨੇ, ਜਿੱਥੇ ਬੱਚੇ ਮੋਢੇ ਤੇ ਬੈਗ ਟੰਗੇ ਹੋਏ ਨੇ ਤੇ ਪਾਣੀ ਦੇ ਵਿੱਚੋਂ ਲੰਘਦੇ ਹੋਏ ਨਜ਼ਰ ਆ ਰਹੇ ਨੇ। ਲੋਕ ਆਪਣੇ ਵਾਹਨ ਵੀ ਇਸੇ ਪਾਣੀ ਦੇ ਵਿੱਚੋਂ ਘਸੀਟ ਕੇ ਲਿਜਾ ਰਹੇ ਨੇ, ਤਾਂ ਕਿਉਂਕਿ ਪਾਣੀ ਦੇ ਕਾਰਨ ਵਾਹਨ ਬੰਦ ਹੋ ਚੁੱਕੇ ਨੇ। ਲੱਕ ਲੱਕ ਤੱਕ ਇੱਥੇ ਪਾਣੀ ਭਰਿਆ ਹੋਇਆ ਹੈ ਤੇ ਲੋਕਾਂ ਦਾ ਇੱਥੋਂ ਲੰਘਣਾ ਤੱਕ ਔਖਾ ਹੋ ਚੁੱਕਿਆ।